ਪੰਜਾਬ ਦਾ ਮਸ਼ਹੂਰ ਪਿੰਡ ਮੂਸਾ, ਜਿੱਥੇ ਪਿਛਲੇ ਦਿਨੀ ਮਜ਼ਦੂਰ ਪਰਿਵਾਰ ਦਾ ਕਮਰਾ ਡਿੱਗ ਪਿਆ ਸੀਗਾ। ਸਾਡੇ ਕੋਟ ਭਾਈ ਤੋਂ ਉੱਘੇ ਸਮਾਜ ਸੇਵੀ ਬਾਬਾ ਜੀ ਆ ਰਹੇ ਨੇ, ਜੋ ਪਰਿਵਾਰ ਨੂੰ ਸੇਵਾ ਦੇ ਰਹੇ ਆ, ਜੋ ਤਿਲ ਫੁੱਲ ਲੈ ਕੇ ਆਏ ਆ, ਇਹ ਭੇਟਾ ਕਰ ਰਹੇ ਨੇ ਪਰਿਵਾਰ ਨੂੰ। ਬਹੁਤ ਬਹੁਤ ਧੰਨਵਾਦ ਜੀ।
ਸਾਧ ਸੰਗਤ ਦੇਖੋ ਮਿਲ ਕੇ ਜੋ ਘਰ ਦੇ ਹਾਲਾਤ ਭੈਣ ਨੇ ਖੁਦ ਦੱਸੇ ਗਏ। ਜੋ ਬਾਈ ਜੀ ਹੈਗੀ ਬਿਮਾਰ ਰਹਿੰਦੇ ਹੈਗੇ, ਕੰਮ ਧੰਦਾ ਨਹੀਂ ਕਰ ਸਕਦੇ। ਭੈਣ ਜੋ ਦੋ ਬੱਚੇ ਪਾ ਰਹੀ ਹੈ, ਘਰ ਦੇ ਹਾਲਾਤ ਤੁਸੀਂ ਵੀਡੀਓ ਤੋਂ ਰਾਹੀਂ ਦੇਖ ਰਹੇ ਹੈਗੇ। ਉਧਰਲਾ ਕਮਰਾ ਵੀ ਡਿੱਗਣ ਵਾਲਾ ਹੈਗਾ, ਇੱਧਰਲਾ ਕਮਰਾ ਵੀ ਡਿੱਗਣ ਵਾਲਾ, ਆਹ ਡਿੱਗ ਚੁੱਕਿਆ ਹੈਗਾ। ਤਾਂ ਮੇਰੀ ਹੱਥ ਜੋੜ ਕੇ ਬੇਨਤੀ ਹੈ ਪੰਜਾਬੀ ਵੀਰਾਂ ਨੂੰ, ਬਾਹਰ ਵਸਦੇ ਵੀਰਾਂ ਨੂੰ, ਇਸ ਮੂਸਾ ਪਿੰਡ ਭੈਣ ਬਲਜੀਤ ਕੌਰ ਦੇ ਸਾਰੇ ਪਰਿਵਾਰ ਨੂੰ ਮਦਦ ਦੀ ਲੋੜ ਹੈ ਤੇ ਮਦਦ ਕੀਤੀ ਜਾਵੇ। ਮੇਰਾ ਪਿੰਡ ਕੋਟਭਾਈ ਨਾਨਕ 13 13 ਸੋਸਾਇਟੀ ਦੇ ਮੁੱਖ ਸੇਵਾਦਾਰ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਮੈਂ ਇੱਕ ਵੀਡੀਓ ਦੇਖੀ ਸੀਗੀ ਪਿੰਡ ਮੂਸਾ, ਜ਼ਿਲ੍ਹਾ ਮਾਨਸਾ ਦੀ, ਭੈਣ ਬਲਜੀਤ ਕੌਰ, ਜਿਨ੍ਹਾਂ ਦਾ ਇੱਕ ਕਮਰਾ ਜੋ ਡਿੱਗ ਪਿਆ ਹੈਗਾ, ਉਹਦੇ ਵਿੱਚ ਜੋ ਸਮਾਨ ਸੀ ਉਹ ਸਾਰਾ ਦੱਬਿਆ ਗਿਆ, ਸਾਰਾ ਸਮਾਨ ਟੁੱਟ ਚੁੱਕਾ ਹੈਗਾ। ਤੇ ਮੈਂ ਉਹ ਭੈਣ ਤੋਂ ਜਾਣਨਾ ਚਾਹੁੰਦਾ ਵੀ ਭੈਣੇ, ਕਮਰਾ ਕਦੋਂ ਡਿੱਗਿਆ, ਕਿਵੇਂ ਡਿੱਗਿਆ, ਕਮਰੇ ਨੂੰ ਕੀ ਹੋਇਆ, ਕਿਉਂ ਡਿੱਗਿਆ? ਭੈਣੇ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।
ਇਹ ਭੈਣੇ, ਕਮਰਾ ਕਦੋਂ ਡਿੱਗਿਆ?
ਇਹ ਪਰਸੋਂ ਡਿੱਗਿਆ ਵੀ 5:30 ਵਜੇ। ਮੀਂਹ ਪੈਂਦਾ ਰਿਹਾ 2-3 ਦਿਨ, ਪਰਸੋਂ ਡਿੱਗਿਆ ਸੀ 5:30 ਵਜੇ।
ਤੇ ਉਸ ਟਾਈਮ ਕਮਰੇ ਵਿੱਚ ਤੁਸੀਂ ਹਾਜ਼ਰ ਸੀ?
ਮੈਂ ਤਾਂ ਕੰਮ ਤੇ ਗਈ ਹੋਈ ਸੀ ਬਾਬਾ, ਬੱਚੇ ਸਕੂਲ 'ਚ ਉੱਧਰ ਭੈਣ ਕੇ ਘਰੇ ਗਏ ਹੋਏ ਸੀ ਉੱਧਰ, ਤੇ ਇਹ ਬਾਈ ਬਾਹਰ ਨਿਕਲ ਗਿਆ ਸੀ, ਬਸ ਨਹੀਂ ਥੱਲੇ ਆ ਜਾਂਦਾ, ਬਚਤ ਰਹਿ ਗਈ। ਹੋਰ ਸਮਾਨ ਕੁਛ ਨਹੀਂ ਬਚਿਆ ਬਾਬਾ ਜੀ, ਸਾਰਾ ਚੀਕੜ ਚੀਕੜ ਹੋ ਗਿਆ, ਕੁਛ ਵੀ ਨਹੀਂ ਬਚਿਆ।
ਤੇ ਮੈਂ ਸੁਣਿਆ ਸੀ ਬਾਈ ਮਿਲ ਕੇ ਢਿੱਲੇ ਰਹਿੰਦੇ ਆ।
ਹਾਂ, ਇਹਨੇ ਲੱਤਾਂ ਦੀਆਂ ਨਾੜਾਂ ਬਲੌਕ ਨੇ ਬਾਬਾ, ਕੰਮ ਕੁਛ ਨਹੀਂ ਕਰ ਸਕਦਾ, ਕੋਈ ਵੀ ਨਹੀਂ ਕੰਮ ਕਰ ਸਕਦਾ, ਬਸ ਬੈਠਾ ਰਹਿੰਦਾ ਇਹ ਤਾਂ ਮੰਜੇ ਤੇ। ਤੇ ਮੈਂ ਹੀ ਕੰਮ ਧੰਦਾ ਕਰਦੀ ਹਾਂ, ਦਿਹਾੜੀ ਦੱਪੇ ਜਾਂਦੀ ਹਾਂ ਤੇ ਬੱਚੇ ਪਾਲਦੀ ਹਾਂ।
ਅੱਜ ਮੈਨੂੰ ਇਸ ਪਰਿਵਾਰ ਵਾਸਤੇ ਕੁਝ ਵੀਰਾਂ ਨੇ ਸਹਿਯੋਗ ਕੀਤਾ ਹੈ। ਬੈਂਕ ਮੈਨੇਜਰ ਸਾਹਿਬ ਜਸਕੀਰਤ ਸਿੰਘ, ਰਾਜ ਕਾਰ ਸ਼ਿੰਗਾਰ ਬਠਿੰਡਾ ਅਤੇ ਉਹਨਾਂ ਦੋਸਤਾਂ ਨੇ ਮੈਨੂੰ ਸੇਵਾ ਦਿੱਤੀ ਹੈ, ਜੋ ਅੱਜ ਉਹ ਸੇਵਾ ਮੈਂ ਭੈਣ ਦੇ ਘਰ ਲੈ ਕੇ ਪਹੁੰਚਿਆ। ਉਹ ਮੈਂ ਸੇਵਾ ਇਸ ਭੈਣ ਨੂੰ ਦੇਣ ਜਾ ਰਿਹਾ। ਲਓ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।